ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਵੀਡੀਓ ਹੋਏਗੀ ਜੋ ਪਾਰਟੀ ਵੀਅਰ ਸੂਟਾਂ ਦੇ ਉੱਪਰ ਹੋਏਗੀ, ਪਲੱਸ ਜਿਹੜੇ ਹੋਣਗੇ ਤੁਹਾਨੂੰ Ramtex brand ਦੇ ਕੱਟ ਪੀਸ ਮਿਲਣਗੇ ਜੀ, ਪਲੱਸ ਜਿਹੜੇ ਹੈਗੇ R TEX brand ਦੇ ਕੱਟ ਪੀਸ ਮਿਲਣਗੇ, ਪਲੱਸ ਤੁਹਾਨੂੰ ਹੈਗੇ ਜਿਹੜੇ ਵਿਦ ਸ਼ਾਲ ਵੀ ਸੂਟ ਮਿਲਣ ਵਾਲੇ ਹੋਣਗੇ ਅੱਜ ਵਾਲੀ ਵੀਡੀਓ ਦੇ ਵਿੱਚ ਜੀ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਅਸੀਂ ਆਪਣੇ ਬੁਟੀਕ ਦੀ ਲੋਕੇਸ਼ਨ ਮੈਂਸ਼ਨ ਕਰਨਾ ਚਾਹਾਂਗੇ। ਅਸੀਂ ਵਿਲੇਜ ਪੱਤੋ ਹੀਰਾ ਸਿੰਘ, ਡਿਸਟ੍ਰਿਕਟ ਮੋਗਾ, ਨੀਅਰ ਨਿਹਾਲ ਸਿੰਘ ਵਾਲਾ। ਜਿਹੜੀਆਂ ਵੀ ਭੈਣਾਂ ਵਿਜ਼ਿਟ ਕਰਕੇ ਕੱਪੜਾ ਬਾਈ ਕਰਨਾ ਚਾਹੁੰਦੀਆਂ ਨੇ, ਉਹ ਸਾਡੇ ਦਿੱਤੇ ਹੋਏ WhatsApp number ਪਰ ਸਾਡੇ ਤੋਂ ਮੈਸੇਜ ਕਰਕੇ ਲੋਕੇਸ਼ਨ ਲੈ ਕੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕਦੀਆਂ ਨੇ ਜੀ। ਸੋ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ ਜੀ। ਅੱਜ ਦੀ ਵੀਡੀਓ ਵਿੱਚ ਸਭ ਤੋਂ ਪਹਿਲਾਂ ਆਪਾਂ ਕਰੇਪ ਦੇ ਤੁਹਾਨੂੰ ਜਿਹੜੇ ਹੈਗੇ ਪਾਰਟੀ ਵੀਅਰ ਸੂਟ ਉਹ ਦਿਖਾਵਾਂਗੇ ਜੀ। ਸਭ ਤੋਂ ਪਹਿਲਾ ਪੀਸ ਹੋਏਗਾ ਜੋ ਬਲੈਕ ਕਲਰ ਦਾ ਹੋਏਗਾ, ਡਿਜ਼ਾਈਨਰ ਸ਼ਰਟ ਮਿਲੇਗੀ ਤੁਹਾਨੂੰ। ਲਓ ਜੀ, ਚੈੱਕ ਕਰ ਲਓ ਜੀ, ਪਿਓਰ ਕਰੇਪ ਹੋਏਗੀ, R TEX brand ਦੀ ਹੋਏਗੀ ਜੀ। ਲਓ ਜੀ, ਡਿਜ਼ਾਈਨਰ ਸ਼ਰਟ ਹੋਏਗੀ ਜਿਸ ਦੇ ਉੱਪਰ ਤੁਹਾਨੂੰ ਹੈਂਡ ਵਰਕ ਮਿਲੇਗਾ ਜੀ, knot work plus pearl work, fully shirt ਦੇ ਉੱਪਰ ਤੁਹਾਨੂੰ ਵਰਕ ਮਿਲਣ ਵਾਲਾ ਹੈ ਜੀ। ਐਦਾਂ ਅਸੀਂ ਤੁਹਾਨੂੰ ਜ਼ੂਮ ਕਰਕੇ ਨੇੜੇ ਤੋਂ ਦਿਖਾ ਦਿੰਦੇ ਹਾਂ ਜੀ। ਐਦਾਂ ਦਾ ਵਰਕ ਆ ਜਿਹੜਾ ਤੁਹਾਨੂੰ ਪੂਰੀ ਸ਼ਰਟ ਦੇ ਵਿੱਚ ਮਿਲੇਗਾ ਜੀ ਫਰੰਟ ਦੇ ਉੱਪਰ। ਲਓ ਜੀ, ਐਦਾਂ ਜਿਹੜਾ ਅੰਬੀਆਂ ਵਾਲਾ ਪ੍ਰਿੰਟ ਮਿਲੇਗਾ ਤੁਹਾਨੂੰ, ਪਲੱਸ ਜਿਹੜਾ ਹੈਗਾ ਵਰਕ ਮਿਲੇਗਾ ਜੀ, ਪਲੇਨ ਪੈਨਲ ਮਿਲੇਗਾ ਸ਼ਰਟ ਦੇ ਫਰੰਟ ਦੇ ਉੱਪਰ ਤੁਹਾਨੂੰ। ਲਓ ਜੀ, ਲਾਈਨਾਂ ਵਾਲੀ ਸ਼ਰਟ ਹੋਏਗੀ ਜੀ, R TEX brand ਦੀ ਹੋਏਗੀ ਜੀ, ਪਿਓਰ ਕਰੇਪ ਹੋਏਗੀ ਜੀ, R TEX ਦੀ ਹੋਏਗੀ ਜੀ, ਪਿਓਰ ਕਰੇਪ ਹੋਏਗੀ। ਸਟੱਫ ਤੁਹਾਨੂੰ ਨੇੜੇ ਤੋਂ ਅਸੀਂ ਚੈੱਕ ਕਰਵਾ ਦਿੰਦੇ ਹਾਂ ਜੀ। ਲਓ, ਚੈੱਕ ਕਰ ਲਓ ਜੀ ਸਟੱਫ। ਲਓ ਜੀ, 3 ਮੀਟਰ ਦੀ ਕੱਟ ਦੀ ਸ਼ਰਟ ਹੈ ਜੀ। ਇਹ ਵਾਲੀ ਜਿਹੜੀ ਹੋਏਗੀ ਤੁਹਾਡੀ ਬੈਕ ਹੋਏਗੀ ਜੀ। ਲਓ ਜੀ, ਇਹ ਵਾਲੀ ਤੁਹਾਡੀ ਬੈਕ ਹੋਏਗੀ ਜੀ, ਇਹ ਵਾਲੀਆਂ ਬਾਜੂ ਹੋਣਗੀਆਂ ਜੀ, ਇਹ ਵਾਲੀਆਂ ਤੁਹਾਡੀਆਂ ਬਾਜੂ ਰਹਿਣ ਵਾਲੀਆਂ ਹੋਣਗੀਆਂ। ਤੁਹਾਡਾ ਪਾਰਟੀ ਵੀਅਰ ਸੂਟ ਹੈ ਜਿਹੜਾ ਰੈਡੀ ਹੋ ਜਾਣਾ ਜੀ। ਪਿਓਰ ਕਰੇਪ ਦਾ ਸਟੱਫ ਹੈਗਾ, ਸਟੱਫ ਵੀ ਤੁਹਾਨੂੰ ਚੈੱਕ ਕਰਵਾ ਦਿੰਦੇ ਆ ਜੀ। ਬਹੁਤ ਹੀ ਲਾਈਟ weight stuff ਹੈ ਜੀ, ਬਹੁਤ ਹੀ ਸੌਫਟ ਔਰ ਲਾਈਟ weight stuff ਹੈਗਾ ਜੀ। ਇਹ ਵਾਲੀ ਜਿਹੜੀ ਸ਼ਰਟ ਹੋਏਗੀ, ਜੇਕਰ ਤੁਸੀਂ ਇਕੱਲੀ ਸ਼ਰਟ ਲੈਣਾ ਚਾਹੁੰਦੇ ਹੋ ਤੁਸੀਂ ਇਕੱਲੀ ਸ਼ਰਟ ਵੀ ਲੈ ਸਕਦੇ ਹੋ, ਜੇਕਰ ਵਿਦ ਬਾਟਮ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਵਿਦ ਬਾਟਮ ਵੀ ਲੈ ਸਕਦੇ ਹੋ ਜੀ। ਲਓ ਜੀ, ਜੇਕਰ ਤੁਸੀਂ ਇਕੱਲੀ ਸ਼ਰਟ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਇਕੱਲੀ ਸ਼ਰਟ ਆ ਜਿਹੜੀ 700 ਰੁਪਏ ਦੇ ਵਿੱਚ ਲੈ ਸਕਦੇ ਹੋ। ਜੇਕਰ ਤੁਸੀਂ ਵਿਦ ਬਾਟਮ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਵਿਦ ਬਾਟਮ ਆ ਜਿਹਨੂੰ 1100 ਰੁਪਏ ਦੇ ਵਿੱਚ ਜਿਹੜਾ ਪੀਸ ਆ ਤੁਸੀਂ ਲੈ ਸਕਦੇ ਹੋ ਜੀ। ਲਓ ਜੀ, ਐਦਾਂ ਤੁਹਾਡਾ ਕੰਪਲੀਟ ਸੂਟ ਆ ਜਿਹੜਾ ਉਹ ਰੈਡੀ ਹੋ ਜਾਏਗਾ ਜੀ। ਲਓ ਜੀ, ਬਹੁਤ ਹੀ ਪਿਆਰੀ ਜਿਹੜੀ ਲੁੱਕ ਤੁਹਾਡੇ ਸੂਟ ਦੀ ਆਣੀ ਹੈ ਜੀ। 3 ਮੀਟਰ ਦੀ ਸ਼ਰਟ ਹੋਏਗੀ ਜੀ, 2.5 ਤੋਂ 3 ਮੀਟਰ ਦੀ ਕੱਟ ਦੀ ਹੀ ਤੁਹਾਨੂੰ ਮਿਲੇਗੀ ਬਾਟਮ ਜੀ।
ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਹੌਟ ਪਿੰਕ ਕਲਰ ਹੋਏਗਾ। ਬਹੁਤ ਹੀ ਪਿਆਰਾ ਪ੍ਰਿੰਟ ਹੈ ਜੀ। ਪ੍ਰਿੰਟ ਤੁਹਾਨੂੰ ਖੋਲ ਕੇ ਚੈੱਕ ਕਰਵਾ ਦਿੰਨੇ ਆ ਜੀ। ਲਓ ਜੀ, R TEX brand ਦੀ ਕਰੇਪ ਹੋਏਗੀ ਜੀ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਸਟੱਫ ਹੈਗਾ ਜੀ, ਬਹੁਤ ਹੀ ਪਿਆਰਾ ਪ੍ਰਿੰਟ ਹੈਗਾ ਜੀ। ਹੌਟ ਪਿੰਕ ਕਲਰ ਹੋਏਗਾ ਜੀ। 3.5 ਮੀਟਰ ਦੇ ਨੀਅਰ ਅਬਾਊਟ ਦੀ ਕੱਟ ਹੈਗੀ ਜੀ। 625 ਰੁਪਏ ਦਾ ਤੁਹਾਨੂੰ ਸ਼ਰਟ ਦਾ ਪੀਸ ਮਿਲਣਾ ਹੈ ਜੀ। ਤੇ ਨਾਲ ਜੇਕਰ ਤੁਸੀਂ ਬਾਟਮ ਕਰਨਾ ਚਾਹੁੰਦੇ ਹੋ ਤਾਂ ਤੁਸੀਂ 400 ਰੁਪਏ ਦੀ ਬਾਟਮ ਲੈ ਕੇ ਆਪਣਾ ਜਿਹੜਾ ਹੈਗਾ 1025 ਦੇ ਵਿੱਚ ਕੰਪਲੀਟ ਸੂਟ ਆ ਜਿਹੜਾ ਉਹ ਰੈਡੀ ਕਰ ਸਕਦੇ ਹੋ ਜੀ। 3.25 ਤੋਂ 3.5 ਮੀਟਰ ਦੀ ਕੱਟ ਹੈ ਜੀ ਸ਼ਰਟ ਦੀ। ਪਿਓਰ ਕਰੇਪ ਦੀ ਹੋਏਗੀ, ਡਿਜੀਟਲ ਪ੍ਰਿੰਟ ਦੀ ਹੋਏਗੀ, R TEX brand ਦੀ ਹੋਏਗੀ। ਸਟੱਫ ਬਹੁਤ ਹੀ ਸੋਹਣਾ ਹੈਗਾ ਜੀ। ਲਓ ਜੀ, ਚੈੱਕ ਕਰਵਾ ਦਿੰਦੇ ਆ ਨੇੜੇ ਤੋਂ ਜੀ। ਬਹੁਤ ਹੀ ਪਿਆਰਾ ਸਟੱਫ ਹੈ। ਜਿਹੜੀਆਂ ਭੈਣਾਂ ਫਰੋਕ ਰੈਡੀ ਕਰਨਾ ਚਾਹੁੰਦੀਆਂ ਨੇ, ਉਹਨਾਂ ਲਈ ਬੈਸਟ ਆਪਸ਼ਨ ਹੈਗੀ ਹੈ ਜੀ। ਫਰੋਕ ਰੈਡੀ ਕਰ ਸਕਦੇ ਨੇ ਜੀ। ਬਹੁਤ ਪਿਆਰਾ ਪੀਸ ਆ ਜਿਹੜਾ ਉਹ ਰੈਡੀ ਹੋਏਗਾ ਜੀ। 625 ਰੁਪਏ ਦੀ ਇਕੱਲੀ ਸ਼ਰਟ ਮਿਲੇਗੀ ਜੀ। ਜੇਕਰ ਤੁਸੀਂ ਨਾਲ ਬਾਟਮ ਲੈਣਾ ਚਾਹੁੰਦੇ ਤਾਂ ਤੁਸੀਂ ਬਾਟਮ ਵੀ ਲੈ ਸਕਦੇ ਹੋ ਜੀ। ਕੰਪਲੀਟ ਸੂਟ ਬਾਈ ਕਰਨਾ ਚਾਹੁੰਦੇ, ਕੰਪਲੀਟ ਸੂਟ ਕਰ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬੜਾ ਹੀ ਪਿਆਰਾ ਜਿਹਾ ਪੀਸ ਹੈਗਾ ਜੀ। ਬਹੁਤ ਹੀ ਪਿਆਰਾ ਔਰ ਵਾਇਰਲ ਡਿਜ਼ਾਈਨ ਹੈਗਾ ਜੀ ਇਹ। ਨੈਚੁਰਲ ਕਰੇਪ ਦਾ ਪੀਸ ਹੋਏਗਾ ਜੀ। 3 ਮੀਟਰ ਦੇ ਨੀਅਰ ਅਬਾਊਟ ਕੱਟ ਹੋਏਗੀ ਜੀ। ਪੂਰਾ ਡਿਜ਼ਾਈਨ ਖੋਲ ਕੇ ਚੈੱਕ ਕਰਵਾ ਦਿੰਦੇ ਆ। ਲਓ ਜੀ, ਚੈੱਕ ਕਰ ਲਓ। ਬਹੁਤ ਹੀ ਪਿਆਰਾ ਜਿਹਾ ਸੋਬਰ ਜਿਹਾ ਡਿਜ਼ਾਈਨ ਹੈਗਾ ਜੀ। ਬੜਾ ਹੀ ਪਿਆਰਾ ਇਸ ਦਾ ਕਲਰ ਹੈਗਾ ਜੀ। ਪਰਪਲ ਕਲਰ ਤੁਹਾਨੂੰ ਮਿਲੇਗਾ ਜੀ। ਬਹੁਤ ਪਿਆਰਾ ਪ੍ਰਿੰਟ ਹੈਗਾ ਜੀ। 625 ਰੁਪਏ ਦੀ ਤੁਹਾਨੂੰ ਸ਼ਰਟ ਮਿਲੇਗੀ ਜੀ ਇਹ। 625 ਰੁਪਏ ਦੀ ਸ਼ਰਟ ਮਿਲੇਗੀ ਜੀ ਕਰੇਪ ਦੀ ਤੁਹਾਨੂੰ। ਬਹੁਤ ਹੀ ਪਿਆਰਾ ਪੀਸ ਹੈਗਾ ਜੀ। 3 ਮੀਟਰ ਦੀ ਕੱਟ ਹੋਏਗੀ ਜੀ। ਲਓ ਜੀ, ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਹੁਤ ਹੀ ਪਿਆਰਾ ਪ੍ਰਿੰਟ ਹੈ ਜੀ। ਸੋਬਰ ਤੇ ਸਰਦਾਰੀ ਜਿਹਾ ਸੂਟ ਹੈ ਜੀ। ਨੈਚੁਰਲ ਕਰੇਪ ਦਾ ਸੂਟ ਹੋਏਗਾ ਜੀ। 5 ਮੀਟਰ ਦੀ ਕੱਟ ਹੈ ਜੀ। ਕੰਪਲੀਟ ਸੂਟ ਤੁਹਾਨੂੰ ਮਿਲੇਗਾ ਜੀ। ਐਦਾਂ ਜਿਹੜੀ ਲੁੱਕ ਆ ਤੁਹਾਡੇ ਸੂਟ ਦੀ ਆਏਗੀ ਜੀ। ਲਓ ਜੀ, ਕੰਪਲੀਟ ਸੂਟ ਜਿਹੜਾ ਤੁਹਾਡਾ ਐਦਾਂ ਦਾ ਡਿਜ਼ਾਈਨ ਹੈ ਜਿਹੜਾ ਤੁਹਾਨੂੰ ਮਿਲੇਗਾ ਜੀ। ਚੈੱਕ ਕਰ ਲਓ ਜੀ। ਬਹੁਤ ਹੀ ਪਿਆਰਾ ਔਰ ਵੱਖਰਾ ਜਿਹਾ ਪ੍ਰਿੰਟ ਹੈ ਜੀ। ਪੂਰੇ ਸੂਟ ਦਾ ਬੜਾ ਹੀ ਪਿਆਰਾ ਔਰ ਵੱਖਰਾ ਜਿਹਾ ਪ੍ਰਿੰਟ ਹੈਗਾ। ਪ੍ਰਾਈਸ ਹੈਗਾ 1250 ਰੁਪਏ ਜੀ। R TEX brand ਦੀ ਹੋਏਗੀ ਜੀ। R TEX brand ਦੀ ਹੋਏਗੀ। ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈਗਾ ਜੀ। ਵੱਖਰਾ ਜਿਹਾ ਪ੍ਰਿੰਟਡ ਸੂਟ ਹੈਗਾ ਜੀ। ਜਿਹੜੇ ਕਢਾਈਆਂ ਨਾਲੋਂ ਹਟ ਕੇ ਭੈਣਾਂ ਕੁਝ ਪਾਉਣਾ ਚਾਹੁੰਦੀਆਂ ਨੇ, ਪ੍ਰਿੰਟਡ ਦੇ ਵਿੱਚ ਹੀ ਪਾਉਣਾ ਚਾਹੁੰਦੀਆਂ ਨੇ, ਉਹਨਾਂ ਲਈ ਬੈਸਟ ਆਪਸ਼ਨ ਹੈਗੀ ਹੈ ਜੀ। 1250 ਰੁਪਏ ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਹੈ ਜਿਹੜਾ ਉਹ ਮਿਲ ਜਾਏਗਾ ਜੀ। ਨੈਕਸਟ ਜੋ ਮਿਲੇਗਾ ਜੀ, ਬਹੁਤ ਹੀ ਪਿਆਰਾ R TEX brand ਦਾ ਕਾਟਨ ਦਾ ਸਟੱਫ ਹੋਏਗਾ ਜੀ। ਲਓ ਜੀ, R TEX brand ਦਾ ਹੋਏਗਾ। ਲਓ ਜੀ, ਚੈੱਕ ਕਰੋ। ਲਓ ਜੀ, ਇਹ ਵਾਲਾ ਹੋਏਗਾ ਫਰੰਟ ਜੀ। ਫਰੰਟ ਦੇ ਘੇਰੇ ਦੇ ਉੱਪਰ ਆਏਗਾ ਜੀ ਇਹ ਵਾਲਾ ਪ੍ਰਿੰਟ। ਬਹੁਤ ਹੀ ਪਿਆਰਾ ਪ੍ਰਿੰਟ ਹੈਗਾ ਔਰ ਕਲਰ ਵੀ ਬਹੁਤ ਹੀ ਜ਼ਿਆਦਾ ਪਿਆਰਾ ਹੈਗਾ।
ਜਿੱਦਾਂ ਹੁਣ ਆਪਾਂ ਸੂਟ ਬਾਈ ਕਰਦੇ ਹਾਂ ਜੀ, ਵਿੱਚ ਕਈ ਵਾਰ ਕਾਟਨ ਦੇ ਪੀਸ ਵੀ ਆ ਜਾਂਦੇ ਆ ਜੀ, ਪਤਾ ਨਹੀਂ ਲੱਗਦਾ ਹੈਗਾ, ਪੋਟਲੀਆਂ ਖੋਲੀਆਂ ਤੇ ਪਤਾ ਲੱਗਦਾ ਵੀ ਵਿੱਚ ਕਾਟਨ ਦੇ ਪੀਸ ਵੀ ਆ ਗਏ ਜੀ। ਲਓ ਜੀ, ਲਓ ਜੀ, ਇਹ ਵਾਲਾ ਜਿਹੜਾ ਹੈਗਾ ਉਹ ਤੁਹਾਨੂੰ ਮਿਲੇਗਾ ਡਿਜੀਟਲ ਪ੍ਰਿੰਟ ਫਰੰਟ ਦੇ ਉੱਪਰ ਹੋਏਗਾ ਜੀ, ਡਾਰਕ ਪਰਪਲ ਕਲਰ ਹੋਏਗਾ ਜੀ, R TEX brand ਦਾ ਹੋਏਗਾ ਜੀ। 3 ਮੀਟਰ ਦੀ ਕੱਟ ਦੀ ਤੁਹਾਨੂੰ ਮਿਲੇਗੀ ਸ਼ਰਟ ਜੀ ਔਰ 3 ਮੀਟਰ ਦੀ ਕੱਟ ਦੇ ਹੀ ਨੀਅਰ ਅਬਾਊਟ ਤੁਹਾਨੂੰ ਮਿਲੇਗੀ ਬਾਟਮ ਜੀ। ਕੰਪਲੀਟ ਸੂਟ ਹੈ ਜੀ। ਲਓ ਜੀ, ਇਹ ਵਾਲੀਆਂ ਮਿਲਣਗੀਆਂ, ਤੁਹਾਡਾ ਹੋਏਗਾ ਬੈਕ, ਇਹ ਵਾਲੀ ਤੁਹਾਡੀ ਹੋਏਗੀ ਬੈਕ ਜੀ, ਸੇਮ ਐਜ਼ ਤੁਹਾਡੀ ਬੈਕ ਹੋਏਗੀ ਜੀ, ਚੈੱਕ ਕਰ ਲਓ। ਲਓ ਜੀ, ਸੇਮ ਐਜ਼ ਹੀ ਬੈਕ ਹੋਏਗੀ ਜੀ, ਨਾਲ ਮਿਲੇਗੀ ਪਲੇਨ ਬਾਟਮ ਜੀ। ਬਹੁਤ ਹੀ ਪਿਆਰਾ ਪੀਸ ਹੈਗਾ ਜੀ, R TEX brand ਦਾ ਜੀ, ਬਹੁਤ ਹੀ ਪਿਆਰਾ ਪੀਸ ਹੈਗਾ ਜੀ। ਬਾਟਮ ਦਾ ਸਟੱਫ ਵੀ ਤੁਹਾਨੂੰ ਚੈੱਕ ਕਰਵਾ ਦਿੰਨੇ ਆ, ਪਿਓਰ ਕਾਟਨ ਦਾ ਸਟੱਫ ਹੈਗਾ ਜੀ। ਜਿਹੜੀਆਂ ਭੈਣਾਂ ਵਿੰਟਰ ਦੇ ਵਿੱਚ ਵੀ ਕਾਟਨ ਪਾਉਂਦੀਆਂ ਨੇ ਉਹ ਲੈ ਸਕਦੀਆਂ ਨੇ, ਕਿਉਂਕਿ ਇਹ ਆਫਰ ਦੇ ਵਿੱਚ ਹੈਗਾ ਜੀ ਪੀਸ। ਲਓ ਜੀ, ਬਹੁਤ ਹੀ ਪਿਆਰਾ ਸਟੱਫ ਹੈਗਾ ਜੀ, ਡਾਰਕ ਪਰਪਲ ਕਲਰ ਹੋਏਗਾ ਜੀ, ਬਹੁਤ ਹੀ ਸੋਹਣਾ ਸੂਟ ਹੈ ਜੀ। ਪ੍ਰਾਈਸ ਹੋਏਗਾ 999 ਰੁਪਏ ਜੀ। 999 ਰੁਪਏ ਦੇ ਵਿੱਚ ਤੁਹਾਨੂੰ ਮਿਲ ਜਾਣਾ ਜੀ ਕੰਪਲੀਟ ਸੂਟ ਜੀ। 999 ਰੁਪਏ ਦੇ ਵਿੱਚ ਜੀ ਕੰਪਲੀਟ ਸੂਟ ਮਿਲੇਗਾ ਤੁਹਾਨੂੰ, ਪਿਓਰ ਕਾਟਨ ਦਾ ਹੋਏਗਾ, R TEX brand ਦਾ ਹੋਏਗਾ ਜੀ। ਪੂਰਾ ਸੋਹਣਾ ਸਟੱਫ ਹੈਗਾ ਜੀ, ਕਿਉਂਕਿ ਇਹਨਾਂ ਦਾ ਜਿਹੜਾ ਸਮਰ ਦੇ ਵਿੱਚ ਹੀ ਇਹਨਾਂ ਦਾ ਪ੍ਰਾਈਸ ਹੁੰਦਾ ਜਿਹੜਾ ਹੈ ਜੀ ਉਹ 1500 ਦੇ ਨੀਅਰ ਅਬਾਊਟ ਹੁੰਦਾ ਜੀ ਇਹਨਾਂ ਦਾ ਪ੍ਰਾਈਸ। ਲਓ ਜੀ, ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਰਬਰੀ ਸਿਲਕ ਦੀ ਤੁਹਾਨੂੰ ਮਿਲੇਗੀ ਸ਼ਰਟ ਜੀ। ਲਓ ਜੀ, ਬਹੁਤ ਹੀ ਪਿਆਰੀ ਸ਼ਰਟ ਹੈਗੀ ਹੈ ਜੀ, ਬਰਬਰੀ ਸਿਲਕ ਦਾ ਪੀਸ ਹੋਏਗਾ ਜੀ। ਲਓ ਜੀ, ਬਹੁਤ ਹੀ ਪਿਆਰੀ ਡਿਜ਼ਾਈਨਰ ਜਿਹੀ ਸ਼ਰਟ ਹੈ ਜੀ, ਪੂਰੀ ਖੋਲ ਕੇ ਚੈੱਕ ਕਰਵਾ ਦਿੰਨੇ ਆ ਜੀ। ਲਓ ਜੀ, ਫਰੰਟ ਦੇ ਉੱਪਰ ਤੁਹਾਨੂੰ ਪੈਨਲ ਮਿਲੇਗਾ ਜੀ, ਬਹੁਤ ਹੀ ਪਿਆਰੀ ਸ਼ਰਟ ਹੈ ਜੀ, R TEX brand ਦੀ ਹੈ ਜੀ। 3 ਮੀਟਰ ਦੀ ਕੱਟ ਹੈ ਜੀ ਸ਼ਰਟ ਦੀ, ਸੇਮ ਐਜ਼ ਆ ਜਿਹੜੀ ਤੁਹਾਨੂੰ ਇਸ ਦੀ ਬੈਕ ਮਿਲੇਗੀ ਜੀ। ਲਓ ਜੀ, ਡਿਜੀਟਲ ਪ੍ਰਿੰਟ ਦੀ ਤੁਹਾਨੂੰ ਬੈਕ ਮਿਲੇਗੀ ਇਦਾਂ। ਇਹ ਵਾਲਾ ਜਿਹੜਾ ਹੈਗਾ ਤੁਹਾਡੇ ਬੈਕ ਦੇ ਘੇਰੇ ਦੇ ਉੱਪਰ ਆਏਗਾ ਜੀ, ਇਹ ਵਾਲਾ ਪ੍ਰਿੰਟ ਤੁਹਾਡੇ ਬੈਕ ਦੇ ਘੇਰੇ ਉੱਪਰ ਆਏਗਾ ਜੀ। ਇਹ ਵਾਲੀਆਂ ਤੁਹਾਡੀਆਂ ਬਾਜੂ ਹੋਣਗੀਆਂ ਜੀ। ਲਓ ਜੀ, ਇਹ ਵਾਲੀਆਂ ਤੁਹਾਡੀਆਂ ਬਾਜੂ ਰਹਿਣ ਵਾਲੀਆਂ ਹੋਣਗੀਆਂ। ਲਓ ਜੀ, ਇਹ ਵਾਲੀਆਂ ਬਾਜੂ ਹੋਣਗੀਆਂ ਜੀ। ਬਹੁਤ ਹੀ ਪਿਆਰਾ ਜਿਹਾ ਪੀਸ ਹੈ ਜੀ, 3 ਮੀਟਰ ਦੀ ਕੱਟ ਹੈ। ਇਹ ਵਾਲੀ ਸ਼ਰਟ ਹੈ ਜਿਹੜੀ ਤੁਹਾਨੂੰ 500 ਰੁਪਏ ਦੇ ਵਿੱਚ ਮਿਲ ਜਾਣੀ ਹੈ ਜੀ। 500 ਰੁਪਏ ਦੇ ਵਿੱਚ ਤੁਹਾਨੂੰ ਇਹ ਸ਼ਰਟ ਮਿਲ ਜਾਣੀ ਹੈ ਜੀ। ਨੈਕਸਟ ਜੋ ਤੁਹਾਨੂੰ ਪੀਸ ਮਿਲੇਗਾ ਜੀ, ਬਹੁਤ ਹੀ ਪਿਆਰਾ ਜਿਹਾ ਪੀਸ ਹੈਗਾ ਜੀ, ਬਹੁਤ ਹੀ ਪਿਆਰਾ ਜੀ। ਸਿਲਕ ਦੇ ਉੱਪਰ ਤੁਹਾਨੂੰ ਇਹ ਪੀਸ ਮਿਲੇਗਾ ਜੀ, ਮਸਲੀਨ ਸਿਲਕ ਦੇ ਉੱਪਰ, ਆਫ ਵਾਈਟ ਕਲਰ ਹੋਏਗਾ ਜੀ, R TEX brand ਦਾ ਹੋਏਗਾ ਜੀ। ਲਓ ਜੀ, ਚੈੱਕ ਕਰੋ, ਇਹ ਵਾਲਾ ਫਰੰਟ ਦੇ ਉੱਪਰ ਤੁਹਾਨੂੰ ਮਿਲੇਗਾ ਜੀ ਡਿਜ਼ਾਈਨ, ਇਹ ਵਾਲਾ ਡਿਜ਼ਾਈਨ ਤੁਹਾਨੂੰ ਫਰੰਟ ਦੇ ਉੱਪਰ ਮਿਲੇਗਾ ਜੀ। ਬਹੁਤ ਹੀ ਪਿਆਰਾ ਜਿਹਾ ਤੁਹਾਡਾ ਸੂਟ ਹੈ ਜਿਹੜਾ ਉਹ ਰੈਡੀ ਹੋਣਾ ਜੀ, R TEX brand ਦਾ ਹੋਏਗਾ ਜੀ। ਲਓ ਜੀ, R TEX brand ਦਾ ਹੋਏਗਾ ਜੀ।
ਇਹ ਵਾਲਾ ਜਿਹੜਾ ਹੈਗਾ ਪ੍ਰਿੰਟ ਤੁਹਾਡੀ ਬਾਜੂ ਦੇ ਉੱਪਰ ਮਿਲੇਗਾ ਜੀ ਤੁਹਾਨੂੰ। ਸੇਮ ਐਜ਼ ਆ ਹੀ ਪ੍ਰਿੰਟ ਹੈਗਾ ਜਿਹੜਾ ਤੁਹਾਡੀ ਬੈਕ ਦੇ ਉੱਪਰ ਆਏਗਾ ਜੀ। ਲਓ ਜੀ, ਆਹ ਵਾਲੀ ਬੈਕ ਹੋਏਗੀ। ਕੰਪਲੀਟ ਸੂਟ ਹੈ ਜੀ। ਸੇਮ ਐਜ਼ ਆ ਹੀ ਨਾਲ ਤੁਹਾਨੂੰ ਮਿਲੇਗੀ ਬਾਟਮ ਜੀ। ਇਹ ਵਾਲੀ ਤੁਹਾਡੀ ਬੈਕ ਹੋਏਗੀ। ਲਓ ਜੀ, ਸੇਮ ਐਜ਼ ਆ ਹੀ ਤੁਹਾਡੀ ਬੈਕ ਹੋਏਗੀ। ਸੈਲਫ ਪ੍ਰਿੰਟ ਹੀ ਤੁਹਾਨੂੰ ਸ਼ਰਟ ਮਿਲੇਗੀ ਜੀ। ਇਹ ਜਿਹੜਾ ਤੁਹਾਨੂੰ ਹੈਗਾ ਕੰਪਲੀਟ ਸੂਟ ਮਿਲੇਗਾ ਜੀ, ਆਲ ਓਵਰ ਸੂਟ ਹੋਏਗਾ ਜੀ। ਦੇਖੋ, ਨਾਲ ਹੀ ਤੁਹਾਨੂੰ same as a self print he bottom ਮਿਲੇਗੀ ਜੀ। ਆਲ ਓਵਰ ਸੂਟ ਹੈਗਾ ਜੀ ਇਹ। ਡਿਜੀਟਲ ਪ੍ਰਿੰਟ ਸ਼ਰਟ ਹੋਏਗੀ ਜੀ ਤੇ ਨਾਲ ਤੁਹਾਨੂੰ ਜਿਹੜੀ ਹੈਗੀ ਹੈ same as a self print bottom ਮਿਲੇਗੀ, ਸੇਮ ਸਟੱਫ ਦੇ ਵਿੱਚ ਹੀ ਜੀ। ਆਲ ਓਵਰ ਸੂਟ ਹੈਗਾ ਜੀ। ਇਹ ਵੀ ਆਫਰ ਵਾਲਾ ਪੀਸ ਹੈਗਾ ਜੀ। ਵੀਅਰ ਇਹਨੂੰ ਆਪਾਂ ਹੁਣ ਵੀ ਕਰ ਸਕਦੇ ਹਾਂ ਜੀ। ਪ੍ਰੋਪਰ ਮਸਲੀਨ ਨਹੀਂ ਹੈਗੀ, ਜ਼ਿਆਦਾਤਰ ਇਹ ਸਿਲਕ ਹੀ ਹੈ। ਬਹੁਤ ਸੋਹਣਾ ਸਟੱਫ ਹੈਗਾ ਜੀ। 999 ਰੁਪਏ ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਆ ਜਿਹੜਾ ਇਹ ਮਿਲ ਜਾਏਗਾ ਜੀ। 999 ਰੁਪਏ ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਮਿਲ ਜਾਣਾ ਜੀ। ਬਹੁਤ ਪਿਆਰਾ ਪੀਸ ਹੈ ਜੀ, ਆਫਰ ਵਾਲਾ ਪੀਸ ਹੈਗਾ ਜੀ ਇਹ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, R TEX ਦੇ ਮਿਲਣਗੇ ਜੀ ਤੁਹਾਨੂੰ, ਸ਼ਾਲ ਵਾਲੇ ਸੂਟ ਹੋਣਗੇ ਜੀ R TEX brand ਦੇ। ਲਓ ਜੀ, ਚੈੱਕ ਕਰ ਲਓ ਜੀ, ਪੂਰਾ ਸੂਟ ਆ ਜਿਹੜਾ ਤੁਹਾਨੂੰ ਖੋਲ ਕੇ ਅਸੀਂ ਚੈੱਕ ਕਰਾ ਦਿੰਦੇ ਆ। ਪਿਓਰ ਪਸ਼ਮੀਨਾ ਹੋਏਗਾ, ਵਰਕ ਵਾਲੇ ਤੁਹਾਨੂੰ ਸੂਟ ਮਿਲਣਗੇ ਜੀ। ਲਓ ਜੀ, ਇਹ ਵਾਲਾ ਜਿਹੜਾ ਹੈਗਾ ਤੁਹਾਨੂੰ ਵਰਕ ਪਲੱਸ ਡਿਜੀਟਲ ਪ੍ਰਿੰਟ ਆ ਜਿਹੜਾ ਸ਼ਰਟ ਦੇ ਫਰੰਟ ਦੇ ਉੱਪਰ ਮਿਲੇਗਾ ਜੀ। ਬਹੁਤ ਹੀ ਪਿਆਰਾ ਜਿਹੜਾ ਹੈਗਾ ਇਸ ਦੇ ਉੱਪਰ ਕੰਮ ਤੁਹਾਨੂੰ ਮਿਲੇਗਾ ਜੀ। ਨੋਟ ਵਰਕ ਦਾ ਕੰਮ ਮਿਲੇਗਾ ਸ਼ਰਟ ਦੇ ਫਰੰਟ ਦੇ ਉੱਪਰ ਜੀ। ਉੱਪਰ ਤੱਕ ਜਿਹੜਾ ਹੈਗਾ ਤੁਹਾਨੂੰ ਪ੍ਰਿੰਟ ਮਿਲੇਗਾ ਪਲੱਸ ਵਰਕ ਮਿਲੇਗਾ ਜੀ। ਪੂਰਾ ਪੀਸ ਆ ਜਿਹੜਾ ਖੋਲ ਕੇ ਚੈੱਕ ਕਰਵਾ ਦਿੰਨੇ ਆ ਜੀ। ਲਓ, ਚੈੱਕ ਕਰ ਲਓ ਜੀ ਪੂਰਾ ਪੀਸ। ਫਰੰਟ ਆ ਜਿਹੜਾ ਤੁਹਾਨੂੰ ਫੁੱਲੀ ਜਿਹੜਾ ਹੈਗਾ ਉਹ ਵਰਕ ਮਿਲੇਗਾ ਜੀ। ਲਓ, ਚੈੱਕ ਕਰੋ ਜੀ। ਇਹ ਵਾਲਾ ਜਿਹੜਾ ਹੈਗਾ ਤੁਹਾਡੇ ਘੇਰੇ ਦੇ ਉੱਪਰ ਆਏਗਾ, ਉਹ ਵਾਲਾ ਜਿਹੜਾ ਵਰਕ ਹੈਗਾ ਤੁਹਾਡੇ ਨੈਕ ਦੇ ਉੱਪਰ ਆਏਗਾ ਜੀ। ਇਹ ਵਾਲਾ ਜਿਹੜਾ ਹੈਗਾ ਤੁਹਾਡੇ ਨੈਕ ਦੇ ਉੱਪਰ ਆਏਗਾ ਜੀ। ਬਹੁਤ ਹੀ ਪਿਆਰਾ ਹੈਗਾ, ਪਿਓਰ ਪਸ਼ਮੀਨਾ ਹੋਏਗਾ ਜੀ, Ramtex brand ਦਾ ਹੋਏਗਾ। ਪਿਓਰ ਪਸ਼ਮੀਨਾ ਹੋਏਗਾ, R TEX brand ਦਾ ਹੋਏਗਾ, ਸੌਰੀ, R TEX brand ਦਾ ਹੋਏਗਾ ਜੀ। ਲਓ ਜੀ, 3 ਮੀਟਰ ਦੀ ਕੱਟ ਦੀ ਮਿਲੇਗੀ ਸ਼ਰਟ ਜੀ ਔਰ 3 ਮੀਟਰ ਦੀ ਕੱਟ ਦੀ ਹੀ ਮਿਲੇਗੀ ਤੁਹਾਨੂੰ ਬਾਟਮ ਜੀ। R TEX brand ਦਾ ਹੋਏਗਾ ਜੀ। ਲਓ ਜੀ, ਸੇਮ ਐਜ਼ ਹੀ ਤੁਹਾਨੂੰ ਮਿਲੇਗੀ ਬੈਕ ਜੀ। ਬੈਕ ਦੇ ਉੱਪਰ ਵੀ ਤੁਹਾਨੂੰ ਜਿਹੜਾ ਹੈਗਾ ਉਹ ਡਿਜੀਟਲ ਪ੍ਰਿੰਟ ਮਿਲੇਗਾ ਜੀ। ਚੈੱਕ ਕਰੋ, ਬੈਕ ਵੀ ਤੁਹਾਨੂੰ ਜਿਹੜੀ ਹੈਗੀ ਉਹ ਸੇਮ ਐਜ਼ ਆ ਮਿਲੇਗੀ, ਵਰਕ ਨਹੀਂ ਹੋਏਗਾ ਬਸ। ਇਹ ਵਾਲਾ ਹੈਗਾ ਜਿਹੜਾ ਤੁਹਾਡੇ ਘੇਰੇ ਦੇ ਉੱਪਰ ਆਏਗਾ ਜੀ, ਬੈਕ ਘੇਰੇ ਦੇ ਉੱਪਰ ਜੀ। ਇਹ ਵਾਲੀਆਂ ਤੁਹਾਡੀਆਂ ਰਹਿਣਗੀਆਂ ਬਾਜੂ ਜੀ, ਇਹ ਵਾਲੀਆਂ ਤੁਹਾਡੀਆਂ ਬਾਜੂ ਹੋਣਗੀਆਂ ਜੀ। ਡਿਜੀਟਲ ਪ੍ਰਿੰਟ ਦੀਆਂ ਤੁਹਾਨੂੰ ਬਾਜੂ ਮਿਲਣਗੀਆਂ। 3 ਮੀਟਰ ਦੀ ਕੱਟ ਦੀ ਸ਼ਰਟ ਹੋਏਗੀ ਜੀ, 3 ਮੀਟਰ ਦੀ ਕੱਟ ਦੀ ਹੀ ਬਾਟਮ ਹੋਏਗੀ ਜੀ। ਆਲ ਓਵਰ ਸੂਟ ਹੋਏਗਾ ਜੀ। ਚੈੱਕ ਕਰ ਲਓ, ਮੈਚਿੰਗ ਕੰਪਲੀਟ ਸੂਟ ਹੋਏਗਾ ਜੀ। 3 ਮੀਟਰ ਦੀ ਕੱਟ ਦੀ ਸ਼ਰਟ ਹੋਏਗੀ ਔਰ 3 ਮੀਟਰ ਦੀ ਕੱਟ ਦੀ ਹੀ ਤੁਹਾਨੂੰ ਮਿਲੇਗੀ ਬਾਟਮ ਜੀ। ਨਾਲ ਤੁਹਾਨੂੰ ਮਿਲੇਗਾ ਸ਼ਾਲ ਜੀ, ਖੁੱਲਾ ਡੁੱਲਾ ਸ਼ਾਲ ਹੋਏਗਾ ਜੀ। ਪੂਰਾ ਖੋਲ ਕੇ ਤੁਹਾਨੂੰ ਚੈੱਕ ਕਰਵਾ ਦਿੰਦੇ ਆ ਜੀ ਸ਼ਾਲ। ਲਓ ਜੀ, ਲਓ ਜੀ, ਇਹ ਵਾਲੀ ਤੁਹਾਡੀ ਸ਼ਾਲ ਮਿਲੇਗੀ ਜੀ, ਨਾਲ ਖੁੱਲੀ ਡੁੱਲੀ ਸ਼ਾਲ ਹੋਏਗੀ ਜੀ, ਡਿਜੀਟਲ ਪ੍ਰਿੰਟ ਦੀ ਸ਼ਾਲ ਮਿਲੇਗੀ ਜੀ। ਕੰਪਲੀਟ ਸੂਟ ਆ ਜਿਹੜਾ ਤੁਹਾਡਾ ਇਹ ਹੋ ਜਾਏਗਾ ਜੀ ਵਿਦ ਸ਼ਾਲ ਜੀ, 2000 ਰੁਪਏ ਦੇ ਵਿੱਚ ਤੁਹਾਨੂੰ ਮਿਲੇਗਾ ਜੀ। ਵਿਦ ਸ਼ਾਲ ਕੰਪਲੀਟ ਸੂਟ ਜੀ 2000 ਰੁਪਏ ਦੇ ਵਿੱਚ ਮਿਲੇਗਾ ਜੀ। ਸੇਮ ਤੁਹਾਨੂੰ ਇੱਕ ਪੀਸ ਹੋਰ ਮਿਲ ਜਾਏਗਾ ਜੀ, ਇਹਦੇ ਨਾਲ ਦਾ ਸੇਮ ਇੱਕ ਪੀਸ ਹੋਰ ਮਿਲ ਜਾਣਾ ਜੀ ਤੁਹਾਨੂੰ। ਲਓ ਜੀ, ਐਦਾਂ ਸੇਮ ਤੁਸੀਂ ਇੱਕ ਪੀਸ ਹੋਰ ਲੈ ਸਕਦੇ ਹੋ ਜੀ। ਸੇਮ ਕਲਰ ਦੇ ਤੁਹਾਨੂੰ ਦੋ ਪੀਸ ਮਿਲ ਜਾਣਗੇ ਜੀ। 2000 ਰੁਪਏ ਦਾ ਇੱਕ ਪੀਸ ਹੋਏਗਾ ਜੀ। ਤੁਸੀਂ ਲੈਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੋ, ਸਕਰੀਨਸ਼ਾਟ ਲੈ ਕੇ ਮੇਰੇ WhatsApp number ਉੱਪਰ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਕਰ ਸਕਦੇ ਹੋ। ਨੈਕਸਟ ਜੋ ਤੁਹਾਨੂੰ ਮਿਲਣਗੇ ਜੀ, R TEx brand ਦੇ ਕੱਟ ਪੀਸ ਹੋਣਗੇ ਜੀ। ਲਓ ਜੀ, R TEx brand ਦੇ ਹੋਣਗੇ ਜੀ, ਚੈੱਕ ਕਰ ਲਓ ਜੀ। ਬਹੁਤ ਹੀ ਪਿਆਰਾ ਜਿਹਾ ਤੁਹਾਡਾ ਸੂਟ ਆ ਜਿਹੜਾ ਉਹ ਰੈਡੀ ਹੋ ਜਾਣਾ ਜੀ, R TEx brand ਦਾ ਹੋਏਗਾ ਜੀ। ਲਓ ਜੀ, R TEx brand ਦਾ ਹੋਏਗਾ। ਬਹੁਤ ਹੀ ਪਿਆਰਾ ਜਿਹਾ ਸਟਾਫ ਆ ਜਿਹੜਾ ਤੁਹਾਨੂੰ ਮਿਲੇਗਾ ਜੀ। 2.5 ਮੀਟਰ ਦੀ ਕੱਟ ਦੀ ਸ਼ਰਟ ਹੋਏਗੀ ਜੀ, ਨਾਲ 2.5 ਮੀਟਰ ਦੀ ਕੱਟ ਦੀ ਹੀ ਤੁਹਾਨੂੰ ਮਿਲੇਗੀ ਬਾਟਮ। 2.5 ਤੋਂ 3 ਮੀਟਰ ਦੀ ਕੱਟ ਦੀ ਹੀ ਹੋਏਗੀ ਜੀ ਬਾਟਮ। ਕਈਆਂ ਦੀ ਕੱਟ 2.5 ਵੀ ਹੈ ਤੇ ਕਈਆਂ ਦੀ 3 ਵੀ ਹੈ ਜੀ। ਐਦਾਂ ਤੁਹਾਡਾ ਕੰਪਲੀਟ ਸੂਟ ਆ ਜਿਹੜਾ ਰੈਡੀ ਹੋ ਗਿਆ ਜੀ। 950 ਰੁਪਏ ਦੇ ਵਿੱਚ ਤੁਹਾਡਾ ਕੰਪਲੀਟ ਸੂਟ ਆ ਜਿਹੜਾ ਉਹ ਰੈਡੀ ਹੋ ਗਿਆ ਜੀ। ਬਾਟਮ ਦਾ ਸਟੱਫ ਵੀ ਚੈੱਕ ਕਰਵਾ ਦਿੰਦੇ ਆ, ਬਹੁਤ ਹੀ ਜ਼ਿਆਦਾ ਸੌਫਟ ਔਰ ਲਾਈਟ weight stuff ਹੁੰਦਾ ਜੀ। ਲਓ ਜੀ, ਬਾਟਮ ਵੀ ਅਸੀਂ ਜਿਹੜੀਆਂ ਪੇਅਰ ਅਪ ਕੀਤੀਆਂ ਹੋਈਆਂ ਨੇ ਜੀ, ਜ਼ਿਆਦਾਤਰ R TEx ਜਾਂ R TEX ਦੀਆਂ ਹੀ ਮਿਲਣਗੀਆਂ ਜੀ ਤੁਹਾਨੂੰ। ਲਓ ਜੀ, ਐਦਾਂ ਤੁਹਾਡਾ ਕੰਪਲੀਟ ਸੂਟ ਆ ਜਿਹੜਾ ਉਹ ਰੈਡੀ ਹੋ ਗਿਆ 950 ਰੁਪਏ ਦੇ ਵਿੱਚ ਜੀ। ਜਿਹੜੀਆਂ ਭੈਣਾਂ ਨਾਲ ਦੁਪੱਟਾ ਲੈਣਾ ਚਾਹੁੰਦੀਆਂ ਨੇ, ਉਹ ਦੁਪੱਟਾ ਵੀ ਲੈ ਸਕਦੀਆਂ ਨੇ ਜੀ। ਲਓ ਜੀ, ਪਿਓਰ ਮਸਲੀਨ ਦਾ ਦੁਪੱਟਾ ਹੋਏਗਾ R TEx brand ਦਾ ਜੀ। ਡਿਜ਼ਾਈਨਰ ਜਿਹਾ ਦੁਪੱਟਾ ਹੋਏਗਾ ਜੀ, ਖੁੱਲਾ ਡੁੱਲਾ ਡਿਜ਼ਾਈਨਰ ਦੁਪੱਟਾ ਹੋਏਗਾ ਜੀ। ਲਓ ਜੀ, 300 ਰੁਪਏ ਦਾ ਤੁਹਾਨੂੰ ਦੁਪੱਟਾ ਮਿਲੇਗਾ। ਜੇਕਰ ਤੁਸੀਂ ਇਕੱਲਾ ਦੁਪੱਟਾ ਲੈਣਾ ਚਾਹੁੰਦੇ ਹੋ, ਤੁਸੀਂ ਇਕੱਲਾ ਦੁਪੱਟਾ ਵੀ ਲੈ ਸਕਦੇ ਹੋ। ਜੇ ਕੰਪਲੀਟ ਇਕੱਲਾ ਸੂਟ ਬਾਈ ਕਰਨਾ ਚਾਹੁੰਦੇ ਹੋ, ਤੁਸੀਂ ਇਕੱਲਾ ਸੂਟ ਵੀ ਬਾਈ ਕਰ ਸਕਦੇ ਹੋ ਜੀ। ਐਦਾਂ ਤੁਸੀਂ ਸਕਰੀਨਸ਼ਾਟ ਲੈ ਕੇ WhatsApp number ਉੱਪਰ ਸੈਂਡ ਕਰ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬੜਾ ਹੀ ਪਿਆਰਾ ਪ੍ਰਿੰਟ ਹੈਗਾ ਜੀ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ ਜੀ, R TEx brand ਦਾ ਜੀ। ਚੈੱਕ ਕਰ ਲਓ, R TEx brand ਦਾ ਜੀ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈਗਾ ਜੀ। ਨਾਲ ਤੁਹਾਨੂੰ ਮਿਲੇਗੀ ਸਕਿਨ ਕਲਰ ਦੀ ਬਾਟਮ ਜੀ। ਲਓ ਜੀ, ਐਦਾਂ ਤੁਹਾਡਾ ਕੰਪਲੀਟ ਸੂਟ ਹੈ ਜਿਹੜਾ ਬਹੁਤ ਹੀ ਪਿਆਰਾ ਕੰਪਲੀਟ ਸੂਟ ਹੈ ਰੈਡੀ ਹੋ ਜਾਣਾ ਜੀ। 950 ਰੁਪਏ ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਹੈ ਜਿਹੜਾ ਉਹ ਮਿਲ ਜਾਏਗਾ ਜੀ, 950 ਰੁਪਏ ਦੇ ਵਿੱਚ ਜੀ। ਐਦਾਂ ਤੁਸੀਂ ਸਕਰੀਨਸ਼ਾਟ ਲੈ ਕੇ WhatsApp number ਉੱਪਰ ਸੈਂਡ ਕਰ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬੜਾ ਹੀ ਪਿਆਰਾ ਜਿਹਾ ਪੀਸ ਹੈ ਜੀ। Not work ਮਿਲੇਗਾ ਤੁਹਾਨੂੰ ਫੁੱਲੀ ਸ਼ਰਟ ਦੇ ਵਿੱਚ ਜੀ। ਪੂਰੀ ਸ਼ਰਟ ਆ ਜਿਹੜੀ ਤੁਹਾਨੂੰ ਖੋਲ ਕੇ ਚੈੱਕ ਕਰਵਾ ਦਿੰਦੇ। ਐਦਾਂ ਦੇ ਸੇਮ ਤੁਹਾਨੂੰ ਦੋ ਪੀਸ ਮਿਲ ਜਾਣਗੇ ਜੀ। ਲਓ ਜੀ, ਲਓ ਜੀ, ਇਹ ਵਾਲਾ ਵਰਕ ਆ ਜਿਹੜੇ ਤੁਹਾਡੇ ਘੇਰੇ ਦੇ ਉੱਪਰ ਮਿਲੇਗਾ ਜੀ, ਨਾਟ ਵਰਕ ਤੁਹਾਨੂੰ ਐਦਾਂ ਜਿਹੜਾ ਵਰਕ ਹੈ ਤੁਹਾਡੇ ਘੇਰੇ ਦੇ ਉੱਪਰ ਆਏਗਾ ਜੀ। ਬੋਟਲ ਗ੍ਰੀਨ ਕਲਰ ਹੋਏਗਾ ਜੀ, ਬੋਟਲ ਗ੍ਰੀਨ ਕਲਰ ਹੋਏਗਾ ਜੀ। ਬਹੁਤ ਹੀ ਪਿਆਰਾ ਜਿਹਾ ਪੀਸ ਹੈਗਾ ਜੀ। ਨਾਲ ਤੁਹਾਨੂੰ ਮਿਲੇਗੀ 3 ਮੀਟਰ ਦੀ ਕੱਟ ਦੀ ਸ਼ਰਟ ਮਿਲੇਗੀ ਜੀ ਤੇ ਨਾਲ ਤੁਹਾਨੂੰ ਮਿਲੇਗੀ ਬਾਟਮ ਜੀ। ਸੇਮ ਕਲਰ ਦੀ ਹੋਏਗੀ ਜੀ ਬਾਟਮ। ਲਿਟਲ ਬਿਟ ਆ ਜਿਹੜਾ ਡਿਫਰੈਂਸ ਆ ਰਿਹਾ ਜੀ ਕੈਮਰੇ ਦੇ ਵਿੱਚ। ਸੇਮ ਕਲਰ ਦੀ ਹੈਗੀ ਹੈ ਬਾਟਮ ਜੀ ਤੇ ਨਾਲ ਤੁਹਾਨੂੰ ਮਿਲੇਗਾ ਸੇਮ ਕਲਰ ਦਾ ਦੁਪੱਟਾ ਜੀ। 750 ਦੀ ਕੱਲੀ ਸ਼ਰਟ ਹੋਏਗੀ ਜੀ। ਵਿਦ ਬਾਟਮ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਵਿਦ ਬਾਟਮ ਵੀ ਲੈ ਸਕਦੇ ਹੋ ਜੀ। 1150 ਰੁਪਏ ਦੇ ਵਿੱਚ ਤੁਹਾਡਾ ਜਿਹੜਾ ਹੈਗਾ ਇਹ ਕੰਪਲੀਟ ਸੂਟ ਆ ਤੁਹਾਨੂੰ ਮਿਲ ਜਾਣਾ ਹੈ ਜੀ। ਜੇਕਰ ਤੁਸੀਂ ਵਿਦ ਦੁਪੱਟਾ ਕਰਨਾ ਚਾਹੁੰਦੇ ਹੋ, ਤੁਸੀਂ ਵਿਦ ਦੁਪੱਟਾ ਵੀ ਕਰ ਸਕਦੇ ਹੋ ਜੀ। ਲਓ ਜੀ, ਬੜਾ ਹੀ ਪਿਆਰਾ ਜਿਹਾ ਦੁਪੱਟਾ ਹੈਗਾ, ਡਿਜ਼ਾਈਨਰ ਦੁਪੱਟਾ ਜੀ, ਪੂਰਾ ਖੁੱਲਾ ਡੁੱਲਾ ਬੋਟਲ ਗ੍ਰੀਨ ਕਲਰ ਦਾ ਜੀ। ਚਨੌਨ ਦਾ ਦੁਪੱਟਾ ਹੋਏਗਾ ਜੀ। ਲਓ ਜੀ, ਚਨੌਨ ਦਾ ਦੁਪੱਟਾ ਹੈ ਜੀ, ਖੁੱਲਾ ਡੁੱਲਾ ਬੋਟਲ ਗ੍ਰੀਨ ਕਲਰ ਦਾ ਜੀ। ਬਹੁਤ ਹੀ ਪਿਆਰਾ ਜਿਹਾ ਦੁਪੱਟਾ ਜੀ ਚਨੌਨ ਦਾ। 300 ਰੁਪਏ ਦਾ ਦੁਪੱਟਾ ਹੋਏਗਾ ਜੀ। ਪੂਰਾ ਸੂਟ ਲੈਣਾ ਚਾਹੁੰਦੇ ਹੋ, 1150 ਰੁਪਏ ਦਾ ਹੋਏਗਾ। ਕੱਲੀ ਸ਼ਰਟ ਬਾਈ ਕਰਨਾ ਚਾਹੁੰਦੇ ਹੋ, 750 ਰੁਪਏ ਦੀ ਹੋਏਗੀ ਜੀ। ਜੇਕਰ ਤੁਸੀਂ ਕੱਲੀ ਸ਼ਰਟ ਬਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕੱਲੀ ਸ਼ਰਟ ਵੀ ਬਾਈ ਕਰ ਸਕਦੇ ਹੋ ਜੀ। ਐਦਾਂ ਜਿਹੜਾ ਤੁਸੀਂ ਹੈਗਾ ਉਹ ਆਪਣਾ ਸੂਟ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਪੂਰਾ ਸੂਟ ਵੀ ਲੈ ਸਕਦੇ ਹੋ ਜੀ। ਕੱਲੀ ਸ਼ਰਟ ਜਾਂ ਕੱਲੀ ਬਾਟਮ ਜਾਂ ਕੱਲਾ ਦੁਪੱਟਾ ਤੁਸੀਂ ਬਾਈ ਕਰਨਾ ਚਾਹੁੰਦੇ ਹੋ, ਤੁਸੀਂ ਉੱਦਾਂ ਵੀ ਕਰ ਸਕਦੇ ਹੋ ਜੀ। ਸੇਮ ਇਹਦਾ ਤੁਹਾਨੂੰ ਇੱਕ ਪੀਸ ਹੋਰ ਮਿਲੇਗਾ ਜੀ। ਸੇਮ ਪੀਸ ਤੁਹਾਨੂੰ ਇੱਕ ਹੋਰ ਮਿਲ ਜਾਏਗਾ ਜੀ। ਉਦਾਂ ਦਾ ਹੀ ਤੁਹਾਨੂੰ ਸੇਮ ਇੱਕ ਪੀਸ ਹੋਰ ਮਿਲ ਜਾਏਗਾ ਜੀ, ਬੋਟਲ ਗ੍ਰੀਨ ਕਲਰ ਦਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬੜਾ ਹੀ ਪਿਆਰਾ ਜਿਹਾ ਪੀਸ ਹੈਗਾ ਜੀ, ਚੈੱਕ ਕਰ ਲਓ। ਲਓ ਜੀ, Ramtex brand ਦੀ ਸ਼ਰਟ ਮਿਲੇਗੀ ਜੀ ਤੁਹਾਨੂੰ। ਪਹਿਲਾਂ ਵਾਲੀਆਂ ਸ਼ਰਟਾਂ ਵੀ ਜੋ ਆਪਾਂ ਤੁਹਾਨੂੰ ਦਿਖਾਈਆਂ ਨੇ ਜੀ, ਉਹ Ramtex brand ਦੀਆਂ ਹੀ ਨੇ ਜੀ। ਪੂਰੀ ਸ਼ਰਟ ਤੁਹਾਨੂੰ ਖੋਲ ਕੇ ਚੈੱਕ ਕਰਵਾ ਦਿੰਦੇ ਆ ਜੀ। ਬੜਾ ਹੀ ਪਿਆਰਾ ਜਿਹਾ ਕਲਰ ਹੈ ਜੀ, ਸੋਬਰ ਤੇ ਸਰਦਾਰੀ ਜਿਹਾ ਸੂਟ ਰੈਡੀ ਹੋ ਜਾਣਾ ਜੀ। ਲਓ ਜੀ, ਇਹ ਵਾਲਾ ਵਰਕ ਹੈ ਜਿਹੜਾ ਤੁਹਾਡੇ ਘੇਰੇ ਦੇ ਉੱਪਰ ਤੁਹਾਨੂੰ ਮਿਲੇਗਾ ਜੀ। ਬਹੁਤ ਹੀ ਪਿਆਰਾ ਜਿਹਾ ਵਰਕ ਹੈ ਜਿਹੜਾ ਤੁਹਾਨੂੰ ਘੇਰੇ ਦੇ ਉੱਪਰ ਮਿਲੇਗਾ ਜੀ। ਇਹ ਵਾਲਾ ਵਰਕ ਹੈ ਜਿਹੜਾ ਉੱਪਰ ਤੁਹਾਨੂੰ ਨੈਕ ਦੇ ਉੱਪਰ ਮਿਲੇਗਾ ਜੀ। 3 ਮੀਟਰ ਦੀ ਕੱਟ ਦੀ ਸ਼ਰਟ ਹੋਏਗੀ ਜੀ, Ramtex brand ਦੀ ਹੋਏਗੀ। ਲਓ ਜੀ, Ramtex brand ਦੀ ਹੋਏਗੀ ਜੀ, 3 ਮੀਟਰ ਦੀ ਕੱਟ ਦੀ ਸ਼ਰਟ ਹੋਏਗੀ ਜੀ। ਨਾਲ ਤੁਹਾਨੂੰ ਮਿਲੇਗੀ ਜੀ 3 ਮੀਟਰ ਦੀ ਕੱਟ ਦੀ ਹੀ ਬਾਟਮ, ਸੇਮ ਕਲਰ ਦੀ ਹੋਏਗੀ ਜੀ ਬਾਟਮ, ਸੇਮ ਕਲਰ ਦੀ ਬਾਟਮ ਹੈ ਜੀ। ਲਓ, ਚੈੱਕ ਕਰ ਲਓ ਜੀ। ਐਦਾਂ ਤੁਹਾਡਾ ਜਿਹੜਾ ਹੈਗਾ ਉਹ ਕੰਪਲੀਟ ਸੂਟ ਆ ਜਿਹੜਾ ਰੈਡੀ ਹੋ ਗਿਆ ਜੀ। 750 ਦੀ ਇਕੱਲੀ ਸ਼ਰਟ ਆ। ਜੇ ਕੰਪਲੀਟ ਸੂਟ ਲੈਣਾ ਚਾਹੁੰਦੇ ਆ ਤਾਂ 1150 ਰੁਪਏ ਦਾ ਤੁਹਾਨੂੰ ਵਰਕ ਵਾਲਾ ਕੰਪਲੀਟ ਸੂਟ ਹੈ ਜਿਹੜਾ ਤੁਹਾਨੂੰ ਮਿਲ ਜਾਏਗਾ ਜੀ। ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਤੁਹਾਡਾ ਜਿਹੜਾ ਹੈਗਾ ਸੂਟ ਉਹ ਰੈਡੀ ਹੋ ਗਿਆ ਜੀ। ਇਦਾਂ ਕੰਪਲੀਟ ਸੂਟ ਆ ਜਿਹੜਾ ਤੁਹਾਡਾ 1150 ਦੇ ਵਿੱਚ ਤੁਹਾਨੂੰ ਮਿਲ ਜਾਏਗਾ। Ramtex brand ਦਾ ਹੋਏਗਾ। ਸਟੱਫ ਬਹੁਤ ਹੀ ਜ਼ਿਆਦਾ ਸੌਫਟ ਹੈ ਜੀ, ਬਹੁਤ ਸੌਫਟ ਸਟੱਫ ਹੈਗਾ ਜੀ। ਨੈਕਸਟ ਜੋ ਤੁਹਾਨੂੰ ਸੇਮ ਕਲਰ ਦੇ ਵਿੱਚ ਇੱਕ ਪੀਸ ਹੋਰ ਮਿਲੇਗਾ ਜੀ, ਡਿਜ਼ਾਈਨ ਬਟ ਵੱਖਰਾ ਹੋਏਗਾ, Ramtex brand ਦਾ ਹੋਏਗਾ ਜੀ। ਲਓ, ਚੈੱਕ ਕਰ ਲਓ ਜੀ, ਸੇਮ ਕਲਰ ਹੋਏਗਾ ਜੀ।
ਲਓ ਜੀ, ਬਹੁਤ ਹੀ ਪਿਆਰਾ ਜਿਹਾ ਪੀਸ ਹੈਗਾ ਜੀ। ਪੈਚ ਵਰਕ ਤੁਹਾਨੂੰ ਮਿਲੇਗਾ ਘੇਰੇ ਦੇ ਉੱਪਰ। ਇਹ ਵਾਲਾ ਪੈਚ ਵਰਕ ਜਿਹੜਾ ਹੈਗਾ ਤੁਹਾਨੂੰ ਘੇਰੇ ਦੇ ਉੱਪਰ ਮਿਲੇਗਾ ਜੀ। ਜ਼ੂਮ ਕਰਕੇ ਦੇਖ ਲਓ ਜੀ, ਬਹੁਤ ਹੀ ਸੋਹਣਾ ਜਿਹੜਾ ਹੈਗਾ ਇਸ ਦੇ ਉੱਪਰ ਕੰਮ ਕੀਤਾ ਗਿਆ ਜੀ। ਉਹ ਜਿਹੜਾ ਵਰਕ ਹੈਗਾ ਉੱਪਰ ਫਰੰਟ ਦੇ ਉੱਪਰ ਤੁਹਾਨੂੰ ਨੈਕ ਦੇ ਨੀਅਰ ਅਬਾਊਟ, ਜਿਹੜਾ ਤੁਹਾਨੂੰ ਨੈਕ ਦੇ ਨੀਅਰ ਅਬਾਊਟ ਮਿਲੇਗਾ ਜੀ। 3 ਮੀਟਰ ਦੀ ਕੱਟ ਹੋਏਗੀ, R TEX brand ਦੀ ਹੋਏਗੀ। ਲਓ ਜੀ, ਚੈੱਕ ਕਰ ਲਓ, R TEX brand ਦੀ ਸ਼ਰਟ ਹੋਏਗੀ। ਸਟੱਫ ਬਹੁਤ ਹੀ ਜ਼ਿਆਦਾ ਸੌਫਟ ਹੈ ਜੀ। ਸੈਲਫ ਪ੍ਰਿੰਟ ਹੀ ਤੁਹਾਨੂੰ ਸੇਮ ਸੈਲਫ ਪ੍ਰਿੰਟ ਦੀ ਹੀ ਤੁਹਾਨੂੰ ਮਿਲੇਗੀ ਬਾਟਮ ਦੀ। ਸੈਲਫ ਪ੍ਰਿੰਟ ਸ਼ਰਟ ਮਿਲੇਗੀ ਤੁਹਾਨੂੰ, ਸੇਮ ਸੈਲਫ ਪ੍ਰਿੰਟ ਦੀ ਹੀ ਤੁਹਾਨੂੰ ਮਿਲੇਗੀ ਬਾਟਮ ਜੀ। ਚੈੱਕ ਕਰ ਲਓ, ਸੇਮ ਐਜ਼ ਆ ਜਿਹੜਾ ਫਲਾਵਰ ਵਾਲਾ ਕਲਰ ਹੈ ਜੀ, ਸੇਮ ਸੈਲਫ ਪ੍ਰਿੰਟ ਦੀ ਤੁਹਾਨੂੰ ਬਾਟਮ ਮਿਲੇਗੀ ਜੀ। ਫਲਾਵਰ ਕਲਰ ਦੇ ਨਾਲ ਮੈਚ ਹੁੰਦਾ ਜੀ। ਲਓ ਜੀ, ਫਲਾਵਰ ਦੇ ਨਾਲ ਜਿਹੜਾ ਹੈਗਾ ਪੈਚ ਵਾਲਾ ਫਲਾਵਰ ਆ, ਉਹਦੇ ਨਾਲ ਮੈਚ ਤੁਹਾਨੂੰ ਜਿਹੜੀ ਮੈਚਿੰਗ ਆ ਬਾਟਮ ਮਿਲੇਗੀ। ਪਸ਼ਮੀਨੇ 3 ਮੀਟਰ ਦੀ ਕੱਟ ਦੀ ਸ਼ਰਟ ਹੋਏਗੀ ਜੀ, 3 ਮੀਟਰ ਦੀ ਕੱਟ ਦੀ ਹੀ ਤੁਹਾਨੂੰ ਮਿਲੇਗੀ ਬਾਟਮ ਜੀ। ਕੰਪਲੀਟ ਸੂਟ ਆ ਜਿਹੜਾ ਤੁਹਾਡਾ ਮਿਲ ਜਾਏਗਾ ਤੁਹਾਨੂੰ 1150 ਰੁਪਏ ਦੇ ਵਿੱਚ ਜੀ। ਬਹੁਤ ਸੋਹਣਾ ਸੂਟ ਰੈਡੀ ਹੋਣਾ ਜੀ। 1150 ਰੁਪਏ ਦੇ ਵਿੱਚ ਤੁਹਾਡਾ ਡਿਜ਼ਾਈਨਰ ਜਿਹਾ ਪੀਸ ਹੈ ਜਿਹੜਾ ਉਹ ਰੈਡੀ ਹੋ ਗਿਆ ਜੀ। ਬਹੁਤ ਹੀ ਪਿਆਰਾ ਜਿਹਾ ਪੀਸ ਆ ਤੁਹਾਡਾ ਰੈਡੀ ਹੋਇਆ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, R TEX brand ਦਾ ਹੋਏਗਾ ਜੀ। ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ ਜੀ, ਛੋਟੀ ਬੂਟੀ ਦਾ ਪ੍ਰਿੰਟ ਮਿਲੇਗਾ ਜੀ ਤੁਹਾਨੂੰ। ਚੈੱਕ ਕਰ ਲਓ ਜੀ, R TEX brand ਦਾ ਜੀ। ਲਓ ਜੀ, ਨਾਲ ਤੁਹਾਨੂੰ R TEX ਦੀ ਮਿਲੇਗੀ ਬਾਟਮ ਜੀ। ਐਦਾਂ ਤੁਹਾਡਾ ਕੰਪਲੀਟ ਸੂਟ ਹੈ ਜਿਹੜਾ ਉਹ ਰੈਡੀ ਹੋ ਗਿਆ 950 ਰੁਪਏ ਦੇ ਵਿੱਚ ਜੀ। ਜੇਕਰ ਤੁਸੀਂ ਵਿਦ ਦੁਪੱਟਾ ਕਰਨਾ ਚਾਹੁੰਦੇ ਤਾਂ ਤੁਸੀਂ ਵਿਦ ਦੁਪੱਟਾ ਵੀ ਕਰ ਸਕਦੇ ਹੋ ਜੀ। ਲਓ ਜੀ, ਇਹ ਦੁਪੱਟਾ ਜੋ ਤੁਹਾਨੂੰ ਮਿਲੇਗਾ ਜੀ, ਪਿਓਰ ਸ਼ਿਫੋਨ ਦਾ ਦੁਪੱਟਾ ਹੋਏਗਾ ਜੀ। ਜਿੱਦਾਂ ਬੜਾ ਹੀ ਇਕੱਠਾ ਜਿਹਾ ਹੋਣ ਵਾਲੀ ਸ਼ਿਫੋਨ ਹੁੰਦੀ ਹੈ, ਉਦਾਂ ਦੀ ਸ਼ਿਫੋਨ ਨਹੀਂ ਹੈਗੀ, ਥੋੜੀ ਵਧੀਆ ਸ਼ਿਫੋਨ ਹੈ ਜੀ। ਇਹ ਚੈੱਕ ਕਰ ਲਓ ਜੀ, ਲੇਸ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ ਜੀ ਦੁਪੱਟੇ ਨੂੰ, ਲੇਸ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ। ਖੁੱਲਾ ਡੁੱਲਾ ਦੁਪੱਟਾ, ਡਿਜ਼ਾਈਨਰ ਦੁਪੱਟਾ ਹੈ ਜੀ। ਲਓ ਜੀ, 250 ਰੁਪਏ ਦਾ ਇਹ ਦੁਪੱਟਾ ਤੁਹਾਨੂੰ ਮਿਲ ਜਾਣਾ ਜੀ। 250 ਰੁਪਏ ਦਾ ਇਹ ਦੁਪੱਟਾ ਤੁਹਾਨੂੰ ਮਿਲ ਜਾਏਗਾ ਜੀ। ਬਹੁਤ ਹੀ ਪਿਆਰਾ ਜਿਹਾ ਤੁਹਾਡਾ ਸੂਟ ਆ ਉਹ ਰੈਡੀ ਹੋ ਜਾਣਾ। ਜੇਕਰ ਕੱਲਾ ਸੂਟ ਬਾਈ ਕਰਨਾ ਚਾਹੁੰਦੇ, ਕੱਲਾ ਸੂਟ ਵੀ ਕਰ ਸਕਦੇ ਹੋ। ਜੇਕਰ ਕੱਲਾ ਦੁਪੱਟਾ ਬਾਈ ਕਰਨਾ ਚਾਹੁੰਦੇ, ਤੁਸੀਂ ਕੱਲਾ ਦੁਪੱਟਾ ਵੀ ਕਰ ਸਕਦੇ ਹੋ ਜੀ। ਐਦਾਂ ਜਿਹੜਾ ਹੈਗਾ ਤੁਹਾਡਾ ਕੰਪਲੀਟ ਸੂਟ ਆ ਉਹ ਰੈਡੀ ਹੋ ਗਿਆ ਜੀ। ਲਓ ਜੀ, ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਮਹਿਰੂਨ ਕਲਰ। ਮਹਿਰੂਨ ਕਲਰ ਆ ਜਿਹੜਾ ਭੈਣਾਂ ਦਾ ਮੋਸਟ ਫੇਵਰੇਟ ਕਲਰ ਹੈਗਾ ਜੀ। ਲਓ ਜੀ, ਡਿਜ਼ਾਈਨਰ ਤੁਹਾਨੂੰ ਮਿਲੇਗੀ ਸ਼ਰਟ ਜੀ। ਡਿਜ਼ਾਈਨਰ ਸ਼ਰਟ ਮਿਲੇਗੀ, ਮਹਿਰੂਨ ਕਲਰ ਦੀ ਹੋਏਗੀ ਜੀ, ਸੈਲਫ। ਲਓ ਜੀ, ਇਹ ਵਾਲਾ ਤੁਹਾਨੂੰ ਪੈਚ ਵਰਕ ਮਿਲੇਗਾ ਸ਼ਰਟ ਦੇ ਉੱਪਰ ਜੀ। ਮਹਿਰੂਨ ਕਲਰ ਦੀ ਸੈਲਫ ਪ੍ਰਿੰਟ ਸ਼ਰਟ ਮਿਲੇਗੀ ਜੀ ਤੁਹਾਨੂੰ, ਪੈਚ ਵਰਕ ਮਿਲੇਗਾ ਸ਼ਰਟ ਦੇ ਉੱਪਰ ਜੀ। ਇਹ ਪੈਚ ਵਰਕ ਜਿਹੜਾ ਹੈਗਾ ਤੁਹਾਡੇ ਨੈਕ ਦੇ ਨੀਅਰ ਅਬਾਊਟ ਆਏਗਾ। ਇਹ ਘੇਰੇ ਦੇ ਉੱਪਰ ਰਹਿਣ ਵਾਲਾ 3 ਮੀਟਰ ਦੀ ਕੱਟ ਦੀ ਮਿਲੇਗੀ ਸ਼ਰਟ ਜੀ ਤੇ ਨਾਲ ਤੁਹਾਨੂੰ ਮਿਲੇਗੀ 3 ਮੀਟਰ ਦੀ ਕੱਟ ਦੀ ਹੀ ਮਹਿਰੂਨ ਕਲਰ ਦੀ ਬਾਟਮ ਜੀ। ਐਦਾ ਜਿਹੜਾ ਹੈਗਾ ਆ ਤੁਹਾਡਾ ਪੂਰਾ ਕੰਪਲੀਟ ਸੂਟ ਆ ਉਹ ਰੈਡੀ ਹੋ ਗਿਆ। 1150 ਰੁਪਏ ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਆ ਜਿਹੜਾ ਉਹ ਮਿਲ ਜਾਏਗਾ ਜੀ। ਇਹ ਜਿਹੜਾ ਕਲਰ ਦਾ ਕਾਫੀ ਡਿਫਰੈਂਸ ਲੱਗ ਰਿਹਾ ਜੀ ਕੈਮਰੇ ਦੇ ਵਿੱਚ।
Because ਇਹਦੇ ਜਿਹੜਾ ਹੈਗਾ ਸੈਲਫ ਪ੍ਰਿੰਟ ਸ਼ਰਟ ਹੋਏਗੀ, ਪਲੇਨ ਬਾਟਮ ਹੋਏਗੀ ਜੀ। ਲਓ, ਕਲਰ ਸੇਮ ਹੋਏਗਾ ਜੀ, ਬਟ ਇਹ ਹੈ ਕਿ ਉਹ ਸੈਲਫ ਪ੍ਰਿੰਟ ਹੈਗੀ ਹੈ ਤੇ ਪਲੇਨ ਬਾਟਮ ਹੈਗੀ ਹੈ ਜੀ। ਚੈੱਕ ਕਰ ਲਓ ਜੀ, ਬਹੁਤ ਹੀ ਪਿਆਰਾ ਤੁਹਾਡਾ ਪੀਸ ਹੈ ਜਿਹੜਾ ਉਹ ਰੈਡੀ ਹੋਇਆ ਜੀ। ਜੇਕਰ ਤੁਸੀਂ ਨਾਲ ਦੁਪੱਟਾ ਵੀ ਲਗਵਾਉਣਾ ਚਾਹੁੰਦੇ ਹੋ ਮਹਿਰੂਨ ਕਲਰ ਦਾ, ਤਾਂ ਤੁਸੀਂ ਲਗਵਾ ਸਕਦੇ ਹੋ ਜੀ। ਇਹ ਦੁਪੱਟਾ ਮਸਲੀਨ ਦਾ ਹੋਏਗਾ, ਮਸਲੀਨ ਦਾ ਦੁਪੱਟਾ ਹੋਏਗਾ ਜੀ। ਨਹੀਂ, ਇਹ ਦੁਪੱਟਾ ਮਸਲੀਨ ਦਾ ਨਹੀਂ ਹੈਗਾ, ਇਹ ਮਸਲੀਨ ਸਿਲਕ ਦਾ ਦੁਪੱਟਾ ਹੈ ਜੀ। ਲਓ ਜੀ, ਮਸਲੀਨ ਸਿਲਕ ਦਾ ਦੁਪੱਟਾ ਮਿਲੇਗਾ। ਲਓ ਜੀ, ਖੁੱਲ੍ਹਾ ਡੁੱਲਾ ਦੁਪੱਟਾ ਹੋਏਗਾ ਜੀ, ਡਿਜ਼ਾਈਨਰ ਪੂਰਾ ਸੋਹਣਾ ਦੁਪੱਟਾ ਮਿਲੇਗਾ ਜੀ ਤੁਹਾਨੂੰ। ਮਸਲੀਨ ਸਿਲਕ ਦਾ ਦੁਪੱਟਾ ਹੈਗਾ ਜੀ ਇਹ, ਬਹੁਤ ਹੀ ਪਿਆਰਾ ਦੁਪੱਟਾ। 300 ਰੁਪਏ ਦਾ ਤੁਹਾਨੂੰ ਦੁਪੱਟਾ ਮਿਲ ਜਾਏਗਾ। ਜੇਕਰ ਤੁਸੀਂ ਇਕੱਲਾ ਦੁਪੱਟਾ ਲੈਣਾ ਚਾਹੁੰਦੇ ਹੋ, ਤੁਸੀਂ ਇਕੱਲਾ ਦੁਪੱਟਾ ਵੀ ਲੈ ਸਕਦੇ ਹੋ। ਜੇਕਰ ਤੁਸੀਂ ਕੰਪਲੀਟ ਸੂਟ ਲੈਣਾ ਚਾਹੁੰਦੇ ਹੋ, ਤਾਂ ਤੁਸੀਂ ਕੰਪਲੀਟ ਸੂਟ ਵੀ ਲੈ ਸਕਦੇ ਹੋ ਜੀ। ਲਓ ਜੀ, ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬੜਾ ਹੀ ਪਿਆਰਾ ਜਿਹਾ ਪੀਸ ਹੈਗਾ ਜੀ। ਲਓ ਜੀ, ਇੱਕ ਤੁਹਾਨੂੰ ਇਸ ਕਲਰ ਦੀ ਬਾਟਮ ਨਾਲ ਮਿਲੇਗਾ ਜੀ, ਇੱਕ ਪੀਸ ਹੈਗਾ ਜਿਹੜਾ ਤੁਹਾਨੂੰ ਇਸ ਕਲਰ ਦੀ ਬਾਟਮ ਨਾਲ ਮਿਲੇਗਾ ਜੀ। ਲਓ ਜੀ, ਕਲਰ ਦੇ ਵਿੱਚ ਡਿਫਰੈਂਸ ਹੈ ਜੀ, ਦੋਨਾਂ ਦੇ ਕਲਰ ਵੱਖਰੇ ਵੱਖਰੇ ਹੈਗੇ ਨੇ ਜੀ। ਇਹ ਵੀ ਪੀਸ ਤੁਹਾਨੂੰ 950 ਰੁਪਏ ਦੇ ਵਿੱਚ ਮਿਲ ਜਾਣਾ ਜੀ, ਕੰਪਲੀਟ ਸੂਟ ਜੀ। ਲਓ ਜੀ, ਇਹ ਵਾਲਾ ਸੂਟ ਵੀ ਜਿਹੜਾ ਹੈਗਾ ਤੁਹਾਨੂੰ 950 ਦੇ ਵਿੱਚ ਮਿਲ ਜਾਣਾ ਜੀ। ਇਹ ਲਓ, ਚੈੱਕ ਕਰ ਲਓ ਜੀ, ਐਦਾਂ ਜਿਹੜਾ ਹੈਗਾ ਉਹ ਤੁਹਾਨੂੰ ਮਿਲੇਗਾ ਜੀ। ਪਿਓਰ ਜਿਹੜਾ ਪਸ਼ਮੀਨਾ ਹੋਏਗਾ, R TEX brand ਦਾ ਹੋਏਗਾ ਜੀ। ਬਹੁਤ ਹੀ ਪਿਆਰੇ ਜਿਹੇ ਸੋਬਰ ਜਿਹੇ ਸੂਟ ਰੈਡੀ ਹੋਏ ਆ ਜੀ। ਲਓ ਜੀ, ਇਹਦੇ ਵਿੱਚ ਤੁਹਾਨੂੰ ਸੇਮ ਡਿਜ਼ਾਈਨ ਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲ ਰਹੇ ਨੇ ਜੀ। ਆ ਦੇਖੋ, 19 21 ਦੇ ਡਿਫਰੈਂਸ ਨਾਲ ਹੀ ਤੁਹਾਨੂੰ ਤਿੰਨ ਕਲਰ ਮਿਲ ਰਹੇ ਆ ਜੀ ਇਹਨਾਂ ਦੇ। ਲਓ ਜੀ, ਇਹ ਗ੍ਰੀਨ ਕਲਰ ਦੀ ਬਾਟਮ ਦੇ ਨਾਲ ਹੈਗਾ ਜੀ। ਆ ਲਓ ਜੀ, ਇਹ ਵਾਲਾ ਪੀਸ ਜਿਹੜਾ ਤੁਹਾਨੂੰ ਮਿਲੇਗਾ ਥੋੜਾ ਜਿਹਾ ਜਿਹੜਾ ਹੈਗਾ ਆ ਮਸਟਰਡ ਟੋਨ ਦੇ ਉੱਪਰ ਜਿਹੜੀ ਤੁਹਾਨੂੰ ਮਿਲੇਗੀ ਬਾਟਮ ਜੀ। ਲਓ ਜੀ, ਬਹੁਤ ਹੀ ਪਿਆਰਾ ਪੀਸ ਰੈਡੀ ਹੋਣਾ ਜੀ। ਨੈਕਸਟ ਤੁਹਾਨੂੰ ਇਹ ਮਸਟਰਡ ਕਲਰ ਦੀ ਬਾਟਮ ਦੇ ਨਾਲ ਤੁਹਾਨੂੰ ਮਿਲੇਗਾ ਜੀ। ਤਿੰਨੇ ਪੀਸ ਆ ਜਿਹੜੇ ਬਹੁਤ ਹੀ ਜ਼ਿਆਦਾ ਪਿਆਰੇ ਹੈਗੇ ਆ ਜੀ। 950 ਰੁਪਏ ਦੇ ਵਿੱਚ ਤੁਹਾਨੂੰ ਇੱਕ ਸੂਟ ਮਿਲ ਜਾਏਗਾ ਜੀ। ਲਓ ਜੀ, ਸੇਮ ਪ੍ਰਿੰਟ ਹੈਗਾ ਜੀ ਇਹਨਾਂ ਦਾ। ਜਿਹੜੀਆਂ ਭੈਣਾਂ ਸੇਮ ਪਾਉਣ ਦੀਆਂ ਸ਼ੌਕੀਨ ਹੈਗੀਆਂ, ਸੇਮ ਪ੍ਰਿੰਟ ਹੈ ਜੀ ਇਹਨਾਂ ਦਾ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬੜਾ ਹੀ ਪਿਆਰਾ ਜਿਹਾ ਪੀਸ ਹੈਗਾ ਜੀ। ਇਸ ਡਿਜ਼ਾਈਨ ਨੂੰ ਵੀ ਕਾਫੀ ਪਿਆਰ ਮਿਲਿਆ ਜੀ। R TEX brand ਦਾ ਜੀ। ਲਓ ਜੀ, R TEX brand ਦਾ ਜੀ, 950 ਰੁਪਏ ਦੇ ਵਿੱਚ ਤੁਹਾਨੂੰ ਮਿਲੇਗਾ ਕੰਪਲੀਟ ਸੂਟ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਇਸ ਦਾ ਪ੍ਰਿੰਟ ਹੀ ਕੁਛ ਇਦਾਂ ਦਾ ਜਿੱਦਾਂ ਕੋਟਰਾਈ ਦਾ ਪ੍ਰਿੰਟ ਹੋਏਗਾ ਜੀ, ਪ੍ਰਿੰਟ ਹੀ ਕੁਛ ਇਦਾਂ ਦਾ ਜੀ, ਤੇ ਨਾਲ ਤੁਹਾਨੂੰ ਮਿਲੇਗੀ ਬਾਟਮ ਜੀ, R TEX ਦੀ ਬਾਟਮ ਹੋਏਗੀ ਜੀ। ਚੈੱਕ ਕਰ ਲਓ, R TEX ਦੀ ਬਾਟਮ ਹੋਏਗੀ ਜੀ। ਕੰਪਲੀਟ ਸੂਟ ਜਿਹੜਾ ਤੁਹਾਨੂੰ ਮਿਲੇਗਾ ਜੀ, ਇਹ 950 ਰੁਪਏ ਦੇ ਵਿੱਚ ਕੰਪਲੀਟ ਸੂਟ ਹੈ ਜਿਹੜਾ ਉਹ ਮਿਲ ਜਾਏਗਾ ਜੀ। ਅੱਜ ਵਾਲੀ ਜਿਹੜੀ ਆਪਣੀ ਵੀਡੀਓ ਸੀ ਜੀ, ਕੱਟ ਪੀਸਾਂ ਦੇ ਉੱਪਰ ਪਲੱਸ ਪਾਰਟੀ ਵੀਅਰ ਸੂਟਾਂ ਦੇ ਉੱਪਰ ਸੀਗੀ। ਜਿਹੜੀਆਂ ਵੀ ਭੈਣਾਂ ਇਹਨਾਂ ਵਿੱਚੋਂ ਕੋਈ ਵੀ ਪੀਸ ਬਾਈ ਕਰਨਾ ਚਾਹੁੰਦੀਆਂ ਨੇ, ਸਾਡੇ WhatsApp number ਤੇ ਸਕਰੀਨਸ਼ਾਟ ਸੈਂਡ ਕਰਕੇ ਆਪਣੇ ਲਈ ਬੁਕਿੰਗ ਕਰ ਸਕਦੀਆਂ ਨੇ ਜੀ। ਅੱਜ ਵਾਲੀ ਵੀਡੀਓ ਜਿਹੜੀ ਸੀਗੀ ਤੇ ਪਹਿਲੀ ਵਾਰ ਆਈ ਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਨੋਟੀਫਿਕੇਸ਼ਨ ਵਾਲਾ ਬਟਨ we on ਕਰ ਲੈਣਾ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਤੇ ਤੁਸੀਂ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕੋ ਜੀ। ਮੇਰੀ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।